ਫਟੇ ਅੰਕਲ ਮਾੜੀ ਜੀ ਮੈਨੂੰ ਗੱਡੀ ਨਹੀਂ ਮਿਲਿਆ ਮੈਂ ਥੱਲੇ ਖਿੱਚ ਰਿਹਾ ਸੀ ਜੀ ਆਉਂਦੇ ਗੱਲ ਇਹ ਹੋਣੀ ਚਾਹੀਦੀ ਹੈ ਇਹ ਬਹੁਤ ਮੁਸ਼ਕਲ ਚੱਕੇ ਇਲਾਜ ਕਰਾਇਆ ਉਹਨਾਂ ਸਾਡੇ ਸਿਰ ਤੇ ਬਾਲ ਨਹੀਂ ਹੈਗੇ ਜਿੰਨਾ ਸਾਡੇ ਸਿਰ ਤੇ ਕਰ ਜਾ ਠੀਕ ਹੈ ਇਸ ਕਰਕੇ ਨਾ ਮੇਰੇ ਘਰ ਵਾਲੀ ਮਤਲਬ ਕਿ ਦੁਕਾਨ ਤੇ ਲੱਗਦੀ ਤਾਂ ਅਸੀਂ ਕਰ ਜਾ ਫੜ ਫੜ ਕੇ ਇਲਾਜ ਕਰਾਇਆ ਨਹੀਂ ਜਿਹ ਦਿਹਾੜੀਦਾਰ ਹੁੰਦਾ ਸੀ ਕਿਤਾ ਕੁੜੀ ਨੂੰ ਮਾਰ ਲੈਂਦੇ ਇੰਨਾ ਸਾਡਾ ਬੁਰਾ ਹਾਲਤੀ ਹੈ ਪਾਣੀ ਦੇ ਹਾਲਾਤ ਸਾਡੀ ਅੱਜ ਤੱਕ ਜੇ ਤਾਂ ਵੋਟਾਂ ਆਉਂਦੀਆਂ ਨੇ ਉਹ ਤਾਂ ਸਾਡੇ ਸਾਰੇ ਪੜੀ ਹੱਥ ਲਾਉਂਦੇ ਨੇ ਜਦੋਂ ਜਦੋਂ ਵੋਟਾਂ ਵਾਲ ਜਦੋਂ ਵੋਟਾਂ ਨੰਗੇ ਜਾਂ ਸਾਡੀ ਕੋਈ ਜਾਤ ਨਹੀਂ ਪੁੱਛਦਾ ਵੀ ਤੁਸੀਂ ਪਾਣੀ ਉਵਾਲਿਆ ਹੈ ਪੀਣੇ ਤੋਂ ਗੈਰ ਵਾਲਿਆ ਹੈ ਪੀਣੇ ਇੰਨਾ ਬੁਰਾ ਸਾਡਾ ਹਾਲ ਅਗਲਾ ਸ਼ਿਗਰਸ਼ ਕੀ ਹੋਏਗਾ ਤੁਹਾਡਾ ਜੇ ਤੁਹਾਡਾ ਹੱਲ ਨਾ ਹੋਇਆ ਤਾਂ ਅਗਲਾ ਅਗਲਾ ਸ਼ਿਗਰਸ਼ ਕੀ ਹੋਏਗਾ ਬਸ ਅਗਲੀ ਵਾਰ ਤੋਂ ਉਸ ਤੋਂ ਬਾਅਦ ਸਾਡਾ ਸਾਰਾ ਨਬਾਈਕਟਾ ਸਾਡੀ ਵਸਤੇ ਚ ਕੋਈ ਵੋਟਾਂ ਨਾ ਲਾ ਕੇ ਬੜੇ ਜਿਹੜਾ ਕੋਈ ਸਾਡਾ ਹੱਲ ਕਰ ਦੂਗਾ ਉਹਦੇ ਲਈ ਅਸੀਂ ਵੋਟਾਂ ਹਾਜ਼ਰ ਹੰਦੇ ਸਾਡੀਆਂ ਵਾਸਤੇ ਨਹੀਂ ਅਸੀਂ ਕਿਸੇ ਨੂੰ ਵੋਟ ਨਹੀਂ ਅਸੀਂ ਲਿਖ ਕੇ ਲਾਵਾਂਗੇ ਲੈਣ ਦੇ ਵੀ ਤੁਰਿਆਲੀ ਰੋਡ ਤੇ ਵੀ ਸਾਡੀ ਵਸਤੇ ਚ ਕੋਈ ਵੋਟਾਂ ਲੈਣ ਵਾਸਤੇ ਕੋਈ ਨਾ ਖੜੀ ਆ ਕੇ ਠੀਕ ਹੈ ਜਿਹੜਾ ਕੋਈ ਸਹਾਲ ਹੈ ਸਾਡਾ ਆਜੋ ਚੁੱਪ ਚੁੱਪ ਪੰਜਾਬ ਸਰਕਾਰ ਮੁਰਦਾਬਾਦ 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 ਮੌਕੇ ਦਾ ਸੀਐਮ ਮੁਰਦਾਬਾਦ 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 मार्किट कंहिं टूरी मार्किट कमेंडी टी ਇੱਕ ਕੀ ਕਹੀਏ ਅਸੀਂ ਕਹਿਣਾ ਨੂੰ ਸਾਨੂੰ ਬਹੁਤ ਸਮਾਂ ਹੋ ਗਿਆ ਬਹੁਤ ਸਮਾਂ ਹੋ ਗਿਆ ਹੁਣ ਤਾਂ ਸਾਡੇ ਕੋਲ ਬਾਕੀ ਕੋਈ ਨਹੀਂ ਰਹੀ ਹੈਗੀ ਕਹਿਣ ਵਾਰੇ ਹੁਣ ਤਾਂ ਸਾਡੀ ਇਹ ਬੇਨਤੀ ਹੈ ਵੀ ਜੇ ਸਾਡੀ ਗੱਲ ਸੁਣ ਲੈਣ ਨੇੜੇ ਹੋ ਕੇ ਅਗਰ ਨਹੀਂ ਇਹ ਨਹੀਂ ਪਤਾ ਵੀ ਸਾਨੂੰ ਸੰਗਤ ਸਿੱਥੇ ਕਿੱਥੇ ਚੱਕਣਾ ਪਵੇ ਅਸੀਂ ਰੇਨ ਵੀ ਰੋਕ ਸਕਦੇ ਆ ਅਸੀਂ ਰੋਡ ਵੀ ਰੋਕ ਸਕਦੇ ਆ ਇਹ ਨਹੀਂ ਪਤਾ ਅਸੀਂ ਦੋ ਦਿਨ ਬੈਠੀਏ ਚਾਰ ਦਿਨ ਬੈਠੀਏ ਅਸੀਂ ਬੱਚੇ ਸਾਡੇ ਘਰਾਂ ਦੇ ਵਿੱਚ ਜਾ ਕੇ ਦੇਖ ਰਹੇ ਜਿਹੜੇ ਚੁੱਲਿਆਂ ਦੇ ਵਿੱਚ ਪਾਣੀ ਪੈ ਰਿਹਾ ਉਹਦੇ ਵਿੱਚ ਅਸੀਂ ਖਾਣਾ ਬਣਾ ਕੇ ਕਿਵੇਂ ਖਾਈ ਸਾਨੂੰ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਵੀ ਕੋਈ ਹੱਲ ਨਹੀਂ ਹੋ ਰਿਹਾ पांच चार पणਾਨੂੰ ਸਾਨੂੰ ਇਹ ਜੇ ਬਿਮਾਰੀਆਂ ਲੱਗੀਆਂ ਹੁੰਦੀਆਂ ਨੂੰ ਕੋਈ ਸੁਣ ਦੱਸ ਪਾਣੀ ਪੀਣ ਵਾਲੇ ਦਾ ਸਪਲਾਈ ਜਾਂਦੀ ਆ ਉਹਦੇ ਵਿੱਚ ਵੀ ਬਰੀਕ ਕੀੜੇ ਆਉਂਦੇ ਨੇ ਉਹੀ ਪਾਣੀ ਅਸੀਂ ਪੀਂਦੀ ਆ ਆ ਜਿਹੜਾ ਪਾਣੀ ਆ ਸਾਡੇ ਬੱਚੇ ਸਕੂਲ ਨਹੀਂ ਜਾ ਰਹੇ ਬੱਸਾਂ ਟੇਡੀਆਂ ਹੋ ਜਾਂਦੀਆਂ ਲੱਗੀਆਂ ਅਗਰ ਬੱਚਿਆਂ ਨੂੰ ਜੇ ਲੈ ਕੇ ਜਾਣੇ ਐਡਰੈਸਾ ਪਾਈ ਹੁੰਦੇ ਨੇ ਡੱਗ ਪਾਡੇ ਨੇ ਬਾਰ ਬਾਰ ਕਿੱਥੋਂ ਉਹਨਾਂ ਨੇ ਐਡਰੈਸਾ ਬਣ ਗਿਆ ਸੀ ਬੱਚੇ ਸਾਡਾ ਕਹਿਣ ਦਾ ਮਕਸਦ ਇਹ ਹੈ ਵੀ ਜੇ ਸਾਡੇ ਇਹ ਪਾਣੀ ਦਾ ਕੋਈ ਸਰਕਾਰ ਹੱਲ ਕਰ ਦੇ ਤਾਂ ਆਤਮਾਨ ਦੀ ਮਾਂ ਵੀ ਆ ਕੇ ਗਈਆ ਹੋਰ ਵੀ ਬੰਦੇ ਆਏ ਨੇ ਵੋਟਾਂ ਲੈਣ ਵੇਲੇ ਬੜੀ ਸੰਨ ਕਾਪੜਾ ਦਿੰਦੇ ਨੇ ਕਿ ਬੜੇ ਮਿੱਠੀਆਂ ਗੋਲੀਆਂ ਦਿੰਦੇ ਨੇ ਪਰ ਉਹਨਾਂ ਦਾ ਹੱਲ ਕੋਈ ਨਹੀਂ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਨੇ ਕਹਿੰਦੇ ਨੇ ਸਾਡਾ ਕੰਮ ਪਹਿਲੇਦਾਰ ਤੇ ਦੂਜੇਦਾਰ ਤੇ ਦਫ਼ਤਰਾਂ ਚ ਜਾਣਿਆ ਦਫ਼ਤਰਾਂ ਚ ਕੋਈ ਸੁਣਵਾਈ ਨਹੀਂ ਅਗਰ ਇਹ ਹੀ ਸਾਡੀ ਮੇਨਤੀ ਹੈ ਵੀ ਇਹ ਅਗਰ ਸਾਡਾ ਕੰਮ ਪਣਦਾ ਸਾਡਾ ਸਰਕਾਰਾਂ ਨਾਲ ਸਮਝੌਤਾ ਨਹੀਂ ਕੋਈ ਸਮਝੌਤਾ ਅਮਰੀਕਾ ਬਸੰਤ ਕਲੋਨੀ ਧੂਰੀ ਜੋ ਕਿ ਸਾਡਾ ਧੂਰੀ ਦਾ ਰਹਿਣ ਵਾਲਾ ਮੈਂ ਜੋ ਕਿ ਸੀਐਮ ਸਿਟੀ ਜਾਣਾ ਜਾਂਦਾ ਸੀਐਮ ਸਿਟੀ ਹੋਣ ਦੇ ਬਾਵਜੂਦ ਸਾਡੇ ਥਲਕੇ ਦਾ ਇੰਨਾ ਬੁਰਾ ਹਾਲ ਹੈ ਜੋ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਮੈਂ ਕਹਿੰਦਾ ਸੀਐਮ ਚਾਹੇ ਉਹਦਾ ਕੋਈ ਵੀ ਫੈਮਿਲੀ ਮੈਂਬਰ ਜਾਂ ਕੋਈ ਛੋਟੇ ਮੋਟੇ ਅਫਸਰ ਦਾ ਹੀ ਫੈਮਿਲੀ ਮੈਂਬਰ ਨਾ ਕੋਈ ਰਾਜਨੀਤਿਕ ਮੈਂਬਰ ਆ ਕੇ ਸਾਡੇ ਘਰੇ ਇੱਕ ਰਾਤ ਕੱਟ ਜੇ ਵੀ ਅਸੀਂ ਇੱਥੇ ਥੋੜਾ ਖਾਣਾ ਪਾਣੀ ਖਾਣਾ ਮੈਂ ਕਹਿੰਦਾ ਜੇ ਉਹਦਾ ਬਰਤਨ ਰੱਖਿਆ ਗਿਆ ਨਾ ਤਾਂ ਕਿ ਉਹ ਇੱਥੇ ਬੈਠ ਕੇ ਰੋਟੀ ਖਾਣ ਦਾ ਦੂਰ ਦੀ ਗੱਲ ਪਕਾਉਣੀ ਵੀ ਔਖੀ ਹੋਈ ਪਈ ਆ ਇੱਥੇ ਤੁਸੀਂ ਦੇਖੋ ਫੋਟੋਆਂ ਲਓ ਕਿੰਨਾ ਬੁਰਾ ਹਾਲਾ ਪਾਣੀ ਦਾ ਬੱਚੇ ਲੰਘਦੇ ਨੇ ਪਾਣੀ ਦੇ ਵਿੱਚ ਸਵੇਰੇ ਸਵੇਰੇ ਲੰਘਦੇ ਨੇ ਸਾਡੇ ਘਰੋਂ ਸਕੂਲ ਘਰੇ ਜਾਂਦੇ ਨੇ ਪਹਿਲਾਂ ਉਸ ਤੋਂ ਬਾਅਦ ਗਵਾਂਡੀਆਂ ਦੇ ਘਰੇ ਜਾ ਕੇ ਪੈਰ ਧੋ ਕੇ ਫਿਰ ਦੁਬਾਰਾ ਸਕੂਲ ਜਾਂਦੇ ਨੇ ਇੰਨਾ ਬੁਰਾ ਹਾਲ ਤੇ ਬਿਮਾਰੀਆਂ ਕੰਨੀ ਹੋ ਇੰਨਾ ਬੁਰਾ ਹਾਲ ਆ স্মੈਲ ਮਾਰਦੀ ਸਾਰਾ ਦਿਨ ਮੈਨੂੰ ਖੁਦ ਨੂੰ 3 ਸਾਲ ਹੋ ਗਏ ਬਿਮਾਰ ਪਏ ਨੂੰ 25-30000 ਰੁਪਏ ਮੈਂ ਕੰਪਨੀ 'ਚ ਕਮਾਉਂਦਾ ਸੀਗਾ ਅੱਜ ਮੈਂ 6000 ਰੁਪਏ ਮੇਰੀ ਘਰ ਵਾਲੀ ਕਮਾਉਂਦੀ ਆ ਤੇ ਉਹੀ ਡਾਕਟਰ ਦੇ ਘਰ ਪੂਰੇ ਹੁੰਦੇ ਨੇ ਜੇ ਕਹੋਂ ਤਾਂ ਮੈਂ ਰਿਪੋਰਟਾਂ ਵੀ ਦਿਖਾ ਸਕਦਾ 4-4000 ਰੁਪਏ ਦੀ 2- ਡਾਕਟਰ ਕਹਿੰਦਾ ਇਨਫੈਕਸ਼ਨ ਵਾਲਾ ਕੀੜਾ ਆਇਆ ਕਿੱਥੋਂ? ਕਿੱਥੋਂ ਆਇਆ ਇਨਫੈਕਸ਼ਨ ਵਾਲਾ ਕੀੜਾ? ਕੋਈ ਉੱਪਰੋਂ ਹਵਾ ਚੋਂ ਤਾਂ ਉੱਡ ਕੇ ਨਹੀਂ ਆਇਆ ਜਾਂ ਪਹਿਲਾਂ ਲਈ ਸਰਕਾਰਾਂ ਮਿਲਦਾ ਤਾਂ ਨਹੀਂ ਗਿਆ। ਇਹ 15 ਸਾਲੋਂ ਕੇ ਜਿਹੜੇ ਅਸੀਂ ਜੂਝ ਰਹੇ ਆਂ, ਇਹ ਗੰਦੇ ਪਾਣੀ ਨਾਲ ਪੀਣ ਵਾਲੇ ਪਾਣੀ ਦੇ ਵਿੱਚ ਕੀੜਾ ਆ ਰਿਹਾ ਹੈਗਾ। ਕੋਈ ਚੈਕਿੰਗ ਕਰਨ ਵਾਲਾ ਆ ਜਾਂਦਾ ਹਸਪਤਾਲ 'ਚੋਂ, ਕੁਲਰ ਦਾ ਪਾਣੀ ਸਾਫ਼ ਕਰੋ ਜੇ ਹਫ਼ਤੇ ਬਾਅਦ। ਢੋਲ 'ਚ ਪਾਣੀ ਨਾ ਰੱਖੋ ਜੇ ਹਫ਼ਤੇ ਬਾਅਦ ਸਾਫ਼ ਕਰੋ। ਕੀ ਇਹ ਬਾਣੀ ਨਹੀਂ ਦਿਖ ਰਿਹਾ ਉਹਨਾਂ ਨੂੰ? ਸਰਕਾਰਾਂ ਨੂੰ ਇਹ ਬਾਣੀ ਨਹੀਂ ਦਿਖ ਰਿਹਾ। ਮੈਂ ਕੋਈ ਮੌਕੇ ਦੀ ਸਰਕਾਰ ਨੂੰ ਨਹੀਂ ਕਹਿ ਰਿਹਾ। ਜਿਹੜੀਆਂ ਵੀ ਆਈਆਂ ਨੇ ਸਾਰੀਆਂ ਇਥੇ ਨਾ ਤਾਂ ਕੋਈ ਸੀਵਰੇਜ ਦਾ ਹੱਲ ਹੋਇਆ ਨਾ ਕੋਈ ਪੀਣ ਵਾਲੇ ਪਾਣੀ ਦਾ ਹੱਲ ਹੋਇਆ ਬਾਕੀ ਤਾਂ ਬਹੁਤ ਗੱਲਾਂ ਨੇ ਕਰਨ ਵਾਲੀਆਂ ਪਰ ਜਿਹੜਾ ਸਾਡਾ ਮੇਨ ਮੁੱਦਾ ਹੈਗਾ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ ਜੇ ਹੱਲ ਨਾ ਹੋਇਆ ਤਾਂ ਸਾਡੇ ਮੇਲੇ ਦੇ ਵਿੱਚ 350 ਘਰ ਤੋਂ ਮੈਨੂੰ ਲੱਗਦਾ 150 ਘਰ ਵੀ ਨਹੀਂ ਰਹਿਣਾ ਕਿਉਂਕਿ ਬੰਦੇ ਬਿਮਾਰ ਪੈ ਰਹੇ ਨੇ ਕਿੰਨਾ ਟਾਈਮ ਕੱਟਣਾ ਤਿੰਨ ਸਾਲ ਮੈਨੂੰ ਹੋ ਗਏ ਮੈਨੂੰ ਲੱਗਦਾ ਸਾਲ ਖੋਰ ਕੱਟੂ ਮੈਂ ਮਰਨਾ ਹੂੰ ਵੀ ਆ ਮਰਨਾ ਹੂੰ ਵੀ ਆ ਪਰ ਜੇ ਸਾਡਾ ਕੋਈ ਹੱਲ ਨਾ ਹੋਇਆ ਤਾਂ ਅਸੀਂ ਰੇਲਾਂ ਵੀ ਰੋਕਾਂਗੇ ਰੋਡ ਤੇ ਵੀ ਬੈਠਾਂਗੇ ਚਾਹੇ ਸਾਡੇ ਦੇ ਪਰਚੇ ਹੋ ਜਾਣ ਚਾਹੇ ਕੁਝ ਹੋ ਜਾ ਕੀ ਕਹੋਗੇ ਤੁਸੀਂ ਅਸੀਂ ਵਾਰਡ ਨੰਬਰ 1 ਦੇ ਵਸਨੀਕ ਆਏ ਮੈਨੂੰ ਇੱਥੇ ਘੱਟੋ ਘੱਟ 25 ਸਾਲ ਹੋ ਗਏ ਰਹਿੰਦੇ ਨੂੰ ਇੱਥੇ ਕੋਈ ਸਹੂਲਤ ਨਹੀਂ ਹੈਗੀ ਸਾਡੇ 25 ਸਾਲਾਂ ਤੋਂ ਪਵੰਤ ਕਲੋਨੀ ਦੇ ਵਿੱਚ ਵਾਰਡ ਨੰਬਰ 1 ਆ ਕਾਗਜ਼ਾਂ ਦੇ ਵਿੱਚ ਅਸੀਂ ਇੱਕ ਨੰਬਰ ਵਾਰਡ ਚ ਆਉਣੇ ਆ ਵੋਟਾਂ ਵੇਲੇ ਇੱਕ ਨੰਬਰ ਵਾਰਡ ਚ ਆਉਣੇ ਆ ਜਦੋਂ ਕੋਈ ਕੰਮ ਹੁੰਦਾ ਕੋਈ ਸਹੂਲਤ ਹੁੰਦੀ ਆ ਸਾਡੀ ਕੋਈ ਸੁਣਵਾਈ ਨਹੀਂ ਹੈਗੀ ਆ ਪਾਣੀ ਖੜਾ ਗਾਇ ਮੀਂਹ ਨਾਲ ਹੀਗਾ ਪਾਣੀ ਇਹ 12 ਮਹੀਨੇ ਜੀ ਤਣ ਪਾਣੀ ਐਸੇ ਲੋਟ ਖੜਾ ਰਹਿਣਾ ਜੇ ਕਿਤੇ ਜਾਣਿਆ ਸਾਰੇ ਕਿਤੇ ਰੇਟਨ ਚ ਵੀ ਦਿੱਤਾ ਹੈ ਸਾਡਾ ਉਹ ਵੀ ਮਲੇ ਹੋਏ ਆ ਕਹਿੰਦੇ ਹਾਂ ਜੀ ਕੰਮ ਹੋ ਜੂਗਾ ਕੰਮ ਹੋ ਜੂਗਾ ਕੰਮ ਹੋਇਆ ਦੇ ਆਮ ਆਦਮੀ ਪਾਰਟੀ ਆਈ ਸੀ ਇਹਨਾਂ ਨੇ ਆਸ਼ਵਾਸਨ ਦਿੱਤਾ ਵੀ ਭਵੰਤਮਾਨ ਦੇ ਮਹਾਤਾ ਜੀ ਆਏ ਸੀ ਉਹਨੇ ਕਹਿੰਦੇ ਪਹਿਲ ਦੇ ਆਧਾਰ ਤੇ ਸੋਡਾ ਕੰਮ ਕਰਾਵਾਂਗੇ ਜਦੋਂ ਸਾਡੀ ਸਰਕਾਰ ਆਈ ਮੁੜ ਕੇ ਸਾਨੂੰ ਕਿਸੇ ਦਾ ਮੂੰਹ ਨਹੀਂ ਲਗਾਇਆ ਹੋਣਾ ਕਹਾ ਐਮਸੀ ਦੀਆਂ ਵੋਟਾਂ ਆ ਰਹੀਆਂ ਨੇ ਜੀ ਅਸੀਂ ਸਾਰੇ ਮੱਲੇ ਵੱਲੋਂ ਆਮ ਆਦਮੀ ਪਾਰਟੀ ਦਾ ਖਾਸ ਕਰਕੇ ਬਾਈਟ ਕਰਾਂਗੇ ਇੱਥੇ ਕੋਈ ਵੋਟ ਮੰਗਣ ਆਵੇ ਨਾ ਨਾ ਸਾਡੇ ਮੱਲੇ ਵਿੱਚ ਕੋਈ ਬੰਦਾ ਖੜਾਉਣ ਆਮ ਆਮੀ ਪਾਰਟੀ ਅਗਲਾ ਸੰਘਰਸ਼ ਕੀ ਅਗਲਾ ਸੰਘਰਸ਼ ਦੇਖਾਂਗੇ ਨਹੀਂ ਫਿਰ ਸਾਡੇ ਦਾ ਹੁਣ ਇਹ ਦੂਤੇ ਹੋਰ ਤਾਂ ਕੋਈ ਸਹੀ ਨਹੀਂਗਾ ਤੇ ਧਰਨਾ ਲਾਉਣਾ ਪਿਆ ਧਰਨਾ ਲਾਵਾਗੇ ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਣਾ ਚਾਹੀਦਾ ਸੀਵਰੇਜ ਬੋਰਡ ਨੂੰ ਵੀ ਜਦੋਂ ਪਾਣੀ ਦੀ ਨਿਕਾਸੀ ਕਿਸੇ ਪਾਸੇ ਹੈ ਹੀ ਨਹੀਂ ਤੁਸੀਂ ਪਾਈਪ ਪਾ ਕੇ ਜ ਪਾਣੀ ਕਿਉਂ ਛੱਡਿਆ ਕਾਗੜਾ ਦੀ ਸੀਵਰੇਜ ਪਾਤਾ ਪਾਈਪ ਪਾਤੇ ਗਾਹ ਨਿਕਲਦਾ ਹੈ ਨਹੀਂ ਪਾਣੀ ਕਿਤੇ ਉਹਨਾਂ ਚ ਪਾਣੀ ਛੱਟਦਾ ਤੇ ਜਦੋਂ ਹੁਣ ਪਾਈਪ ਭਰ ਗਏ ਪਾਣੀ ਬਾਹਰ ਨਿਕਲੀ ਜਾਂਦਾ ਉਹਦੇ ਨਾਲੋਂ ਜ਼ਿਆਦਾ ਵਾਰ ਆਹ ਬੁਰਾ ਹਾਲ ਹੋਣਾ। ਤੁਹਾਡੇ ਕਹਿਣ ਦਾ ਮਕਸਦ ਹੈ ਇੱਥੇ ਇਹ ਕਿ ਕਾਗਜ਼ਾਂ ਦੇ ਵਿੱਚ ਜਿਹੜੇ ਸੀਵਰੇਜ ਨੂੰ ਪਾ ਦੇ ਤੇ ਆਪਾਂ ਸੁਪਲਾਈ ਅੱਗੇ। ਹੱਥ ਸੁਪਲਾਈ ਅੱਗੇ ਹੈ ਨਹੀਂ। ਪਾਣੀ ਉਹ ਜਿਹੜਾ ਸੀਵਰੇਜ ਪਾਇਆ ਦੀਗਾ ਉਹ ਪੈ ਪੜ ਕੇ ਪਾਣੀ ਨਾਲ ਹੁਣ ਪਾਣੀ ਓਵਰਫਲੋ ਹੋ ਰਿਹਾ। ਕਿੱਥੇ ਜਾਵੇ ਕਮੇਟੀ ਵਾਲਿਆਂ ਨੂੰ 20 ਦਿਨਾਂ ਬਾਅਦ ਅਸੀਂ 10 ਦਿਨਾਂ ਬਾਅਦ ਫੋਨ ਕਰਦੇ ਆ। ਮਹੀਨਾ ਵੀ ਨਾ ਆਉਂਦੇ ਟੈਂਕਰ ਕੱਢਣ ਵਾਸਤੇ ਕਹਿੰਦੇ ਟੈਂਕਰ ਕੱਢ ਕੇ ਵੀ ਇੱਥੇ ਢੋਲ ਜਾਂਦੇ ਨੇ। ਕੱਢ ਕੇ ਵੀ ਲੈ ਕੇ ਜਾਂਦੇ ਕੱਢ ਕੇ ਵੀ ਇੱਥੇ ਢੋਲ ਜਾਂਦੇ ਨੇ ਭੱਲੇ ਦੇ ਵਿੱਚ ਹੀ ਉਹ। ਐਨਾ ਕੀ ਪ੍ਰਬੰਧਾ ਨੂੰ ਲੈ ਕੇ ਕਾ ਦੇਖੋ ਅਸੀਂ ਉਸ ਇਲਾਕੇ ਦੇ ਵਿੱਚ ਖੜੇ ਆਂ ਉਸ ਹਲਕੇ ਦੇ ਵਿੱਚ ਖੜੇ ਆਂ ਜਿੱਥੇ ਮਾਨਯੋਗ ਮੁੱਖ ਮੰਤਰੀ ਐਮ ਐਲ ਏ ਬਣ ਕੇ ਗਏ ਆ ਔਰ ਰਿਕਾਰਡ ਤੋੜ ਬੂਟਾ ਨਾਲ ਜਿੱਤ ਕੇ ਗਏ ਆ ਔਰ ਇਹੀ ਲੋਕ ਨੇ ਜਿਹੜੇ ਉਰੇ ਦੇ ਵਸਿੰਦੇ ਆ ਇਹਨਾਂ ਨੇ ਜਿਤਾ ਕੇ ਭੇਜਿਆ ਤੇ ਉਹ ਕਲੀ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ ਉਹ तमाम ਸਾਰੀਆਂ ਪਾਰਟੀਆਂ ਦੇ ਔਰ ਸ਼ਹਿਰ ਦੇ ਵਿੱਚ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਸਾਰੇ ਵਰਡਾਂ ਵਿੱਚ ਵਾਟਰ ਸਪਲਾਈ ਦੀ ਪ੍ਰੋਬਲਮ ਸੀਵਰੇਜ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਹ ਜਿਹੜੀਆਂ ਸਾਰੀਆਂ ਦਿੱਕਤਾਂ ਨੇ ਇਹ ਮਾਨਯੋਗ ਮੁੱਖ ਮੰਤਰੀ ਦੇ ਦਫ਼ਤਰ ਤੱਕ ਉਰੇ ਦੇ ਪ੍ਰਸ਼ਾਸਨ ਚਾਹੇ ਉਹ ਕਮੇਟੀ ਦੇ ਈਓ ਸਾਹਿਬਾਨ ਨੇ ਚਾਹੇ ਨਗਰ ਕੌਂਸਲ ਦੇ ਪ੍ਰਧਾਨ ਨੇ ਚਾਹੇ ਉਰੇ ਸੀਵਰੇਜ ਬੋਰਡ ਦੇ ਚੇਅਰਮੈਨ ਨੇ ਸੀਵਰੇਜ ਬੋਰਡ ਦੇ ਐਸਡੀਓ ਐਕਸ਼ਨ ਸਾਹਿਬ ਨੇ ਸਭ ਕੋਲ ਰਿਟਰਨ ਤੇ ਐਸਡੀਐਮ ਸਾਹਿਬ ਨੂੰ ਵੀ ਅਸੀਂ ਮੈਮੋਰੰਡਮ ਵੀ ਦਿੱਤਾ ਉਹਨਾਂ ਨੂੰ ਕੰਪਲੇਨ ਵੀ ਦਿੱਤੀ ਹੈ ਪਰ ਉਹਨਾਂ ਵੱਲੋਂ ਕੋਈ ਵੀ ਇਦਾਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਕਿ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਮਿਲ ਸਕੇ ਐਸ ਸਮੇਂ ਅਸੀਂ ਬੋਰਡ ਨੰਬਰ 1 'ਚ ਖੜੇ ਹਾਂ ਪਿਛਲੇ ਦਿਨੀਆਂ ਅਸੀਂ ਵਕ ਵਕ ਖਵਾੜਾ ਵਿੱਚ ਜਾ ਕੇ ਲਾਈਵ ਵੀ ਹੋਈ ਸੀ ਇਸ ਸਮੇਂ ਵਾਰਡ ਨੰਬਰ 1 ਦੀ ਬਸੰਤ ਕਲੋਨੀ ਵਿੱਚ ਖੜੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਪਾਣੀ ਦੀ ਸਮੱਸਿਆ ਹੈ ਇਹ ਉਰੇ ਬਿਨਾ ਮੀਂਹ ਦੇ ਉੱਤੋਂ ਪਾਣੀ ਖੜਾ ਹੈ ਕੋਈ ਮੀਂਹ ਵਾਲਾ ਪਾਣੀ ਨਹੀਂ ਹੈ ਜਿਦੇ ਵਿੱਚ ਉਰੇ ਕੋਈ ਹੱਲ ਨਹੀਂ ਹੋ ਰਿਹਾ ਬੱਚਿਆਂ ਨੂੰ ਡੇਂਗੂ ਹੋ ਰਿਹਾ ਮਲੇਰੀਆ ਹੋ ਰਿਹਾ ਕਮੇਟੀ ਵੱਲੋਂ ਸੀਵਰੇਜ ਬੋਰਡ ਵੱਲੋਂ ਕਿਸੇ ਵੱਲੋਂ ਵੀ ਲੋਕਾਂ ਦੀ ਸਾਰ ਨਹੀਂ ਫੜੀ ਜਾ ਰਹੀ ਤੇ ਅਸੀਂ ਤੁਹਾਡੇ ਜ਼ਰੀਏ ਮੰਗ ਕਰਨਾ ਚਾਹੁੰਦੇ ਹਾਂ ਪਹਿਲਾਂ ਵੀ ਕਈ ਵਾਰ ਮੰਗ ਕਰ ਲਈ ਔਰ ਐਤ ਕੀ ਬੜੇ ਸਖਤ ਤੌਰ ਤੇ ਚਾਹੇ ਰਿਕੁਐਸਟ ਕਰੋ ਚਾਹੇ ਥ੍ਰੈਟ ਕਰੋ ਜਿਵੇਂ ਮਰਜੀ ਕਰੋ ਅਗਰ ਸਾਡੀਆਂ ਮੰਗਾ ਮਹੱਲੇ ਵਾਲਿਆਂ ਦੀਆਂ ਮੰਗਾ ਨਹੀਂ ਮੰਗੀਆਂ ਜਾਂਦੀਆਂ ਤਾਂ ਜਿਹੜਾ ਵੀ ਅਗਲਾ ਸਟੈਪ ਮਹੱਲੇ ਵਾਲੇ ਸਾਡੇ ਬਰੇਦਿਆਂ ਭੈਣਾਂ ਸਾਡੀਆਂ ਬੀਬੀਆਂ ਸਾਡੇ ਬਜ਼ੁਰਗ ਜੋ ਵੀ ਤੈਅ ਕਰਨਗੇ ਅਸੀਂ ਉਹ ਸਟੈਪ ਚੱਕਾਂਗੇ ਭਾਵੇਂ ਉਹ ਧਰਨੇ ਦਾ ਹੋਵੇ ਭਾਵੇਂ ਉਹ ਰੇਲ ਰੋਕੋ ਦਾ ਹੋਵੇ ਭਾਵੇਂ ਕੋਈ ਮਰਜੀ ਸਟੈਪ ਹੋਵੇ ਜਿਵੇਂ ਮਹੱਲਾ ਵਾਸੀ ਕਹਿਣਗੇ ਕਿਉਂਕਿ ਬੱਚੇ ਦੇਖ ਸਕਦੇ ਹੋ ਇਹ ਬੱਚਿਆਂ ਦੇ ਜਦ ਤੁਸੀਂ ਘਰ ਬੜੋਗੇ ਨਾ ਜੀ ਮੈਂ ਕੱਲੇ ਕੱਲੇ ਘਰ ਚ ਗਏ ਕਈਆਂ ਦੇ ਘਰਾਂ ਦੇ ਵਿੱਚ ਪਾਣੀ ਆਉਂਦਾ ਹੈ ਉਥੇ ਜਿਨ੍ਹਾਂ ਦੇ ਨਾਲ ਹੀ ਗੁਸਲਖਾਨੇ ਆ ਵਾਸ਼ਰੂਮਸ ਨੇ ਉਥੇ ਪਾਣੀ ਗੰਦਾ ਹੁੰਦਾ ਪੀਣ ਵਾਲਾ ਪਾਣੀ ਗੰਦਾ ਹੁੰਦਾ ਮਤਲਬ ਬੱਚਿਆਂ ਨੂੰ ਲੈ ਕੇ ਬਜ਼ੁਰਗਾਂ ਤੱਕ ਜਨਾ ਦਾ ਬੱਚੇ ਕੋਈ ਸਕੂਲ ਜਾ ਸਕਦਾ ਇਹਨੇ ਪਾਣੀ ਦੇ ਵਿੱਚ ਨਾ ਹੀ ਕੋਈ ਦੂਜੀ ਉਰੇ ਦੁੱਧ ਪਾਣ ਆਵੇ ਮਤਲਬ ਜਿਹੜੀਆਂ ਡੇਲੀ ਨੀਡਸ ਦੀਆਂ ਵਸਤੂਆਂ ਨੇ ਉਹ ਲੈ ਕੇ ਆਉਣ ਵੇਲੇ ਵੀ ਉਰੇ ਬੜੀ ਦਿੱਕਤ ਆਉਂਦੀ ਹੈ ਤੇ ਮਾਨਯੋਗ ਦਫਤਰ ਸੀਐਮ ਸਾਹਿਬ ਤੇ ਬੇਨਤੀ ਹੈ ਇਹ ਕੋਈ ਵਿਰੋਧੀ ਧਿਰ ਕਰਕੇ ਅਸੀਂ ਉਰੇ ਮੁੱਦਾ ਨਹੀਂ ਠਾਰੇ ਨਾ ਉਰੇ ਕੋਈ ਰਾਜਨੀਤੀ ਚਮਕਾਉਣਾ ਹੈ ਇਹ ਮੁੱਦਾ ਅਸਲ ਮੁੱਦਾ ਹੈ ਸ਼ਹਿਰ ਲੋਕਾਂ ਦਾ ਮੁੱਦਾ ਹੈ ਉਰੇ ਦੇ ਵਸਿੰਦੇ ਆ ਤਾਂ ਮੁੰਦੇ ਕਿਉਂਕਿ ਇਹ ਆਬਾਦੀ ਉਹਨਾਂ ਨੂੰ ਵੋਟਾਂ ਵੇਲੇ ਤਾਂ ਦਿਖਦੀ ਹੈ ਚਾਹੇ ਮਾਨ ਸਾਹਿਬ ਨੇ ਚਾਹੇ ਕੋਈ ਵੀ ਹੈ ਵੋਟਾਂ ਵੇਲੇ ਤਾਂ ਆਕੇ ਜੱਫੀਆਂ ਵੀ ਪਾਉਂਦੇ ਆ ਆਕੇ ਗੋਡੇ ਹੱਥ ਵੀ ਲਾਉਂਦੇ ਆ ਉਤੋਂ ਬਾਅਦ 5 ਸਾਲ ਮਗਰੋਂ ਨਹੀਂ ਆਉਂਦੇ ਉਹ ਇਹ ਤੁਸੀਂ ਲੋਕ ਤੁਸੀਂ ਇਹਨਾਂ ਦੀ ਬਾਈਟਸ ਚੋਂ ਤਾਂ ਲਹੋਗੇ ਤੁਹਾਨੂੰ ਆਪ ਦੱਸਣਗੇ ਕਿ ਉਰੇ ਕਿਹੜਾ ਉਹਨਾਂ ਕੋਲੇ ਆਕੇ ਗਿਆ ਔਰ ਇਹਦੀ ਕਦੇ ਸੁਣਵਾਈ ਨਹੀਂ ਲਈ ਤੁਸੀਂ ਤਾਂ ਸਮਾਜ ਸੇਵੀ ਤੋਂ ਟਿੱਕ ਸ਼ਹਿਰ ਦੇ ਬਾਪਕਵਾੜਾ ਦੇ ਵਿੱਚ ਗਏ ਹੋ ਕਿੱਦਾਂ ਦੇ ਹਾਲਾਤ ਲੱਗਦੇ ਨੇ ਤੁਹਾਨੂੰ ਹਾਲਾਤ ਬੜੇ ਮੰਦੇ ਆ ਜੀ ਹਾਲਾਤਾਂ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ ਇਹ ਤਾਂ ਡੁੱਬ ਮਰ ਕੇ ਜਿਹੜਾ ਪੋਲਿਟੀਕਲ ਸਿਸਟਮ ਹੈ ਉਹਨੂੰ ਡੁੱਬ ਮਰ ਜਾਣਾ ਚਾਹੀਦਾ ਇਦਾਂ ਦੇ ਹਾਲਾਤ ਦੇਖ ਕੇ ਕਿਉਂਕਿ ਇਹ ਜਿਹੜੀ ਸਿਟੀ ਹੈ ਇਹ ਸੀਐਮ ਸਿਟੀ ਹੈ ਔਰ ਸੀਐਮ ਸਿਟੀ ਜਿਹੜੇ ਵੀ ਪੁਰਾਣੇ ਸੀਐਮ ਹੋਏ ਨੇ ਪੁਰਾਣੇ ਮੁੱਖ ਮੰਤਰੀ ਸਾਹਿਬ ਹੋਏ ਐ ਉਹਨਾਂ ਦੇ ਆਪ ਦੇ ਹਲਕਿਆਂ ਜਾ ਕੇ ਦੇਖੋ ਪਤਾ ਲੱਗਦਾ ਵੀ ਸੀਐਮ ਸਾਹਿਬ ਦੀ ਹਲਕਾ ਹੈ ਔਰ ਐਸੇ ਮੇ ਧੂਰੀ ਦੇ ਵਿੱਚ ਜਿਹੜੇ ਮੂੰਹ ਬੋਲਦੀਆਂ ਤਸਵੀਰਾਂ ਨੇ ਉਹ ਤੁਸੀਂ ਆਪ ਦੇਖ ਸਕਦੇ ਹੋ ਚਾਹੇ ਉਹ ਜਨਤਾਨਗਰ ਦੀ ਗੱਲ ਹੈ ਚਾਹੇ ਉਹਰੇ ਹਿੰਮਤਪੁਰਾ ਹਵਾਲਾ ਜਿਹੜਾ ਹੈ ਉੱਥੇ ਪਾਣੀ ਦੀ ਸਪਲਾਈ ਦੀ ਗੱਲ ਹੈ ਚਾਹੇ ਉਥੇ ਸ਼ੇਰਪੁਰ ਰੋਡ ਤੇ ਘਰਾਂ ਦੇ ਵਿੱਚ ਆ ਪਡੋਲੀਆਂ ਦੇ ਵਿੱਚ ਪਾਣੀ ਜਿਹੜਾ ਅੰਦਰ ਵੱਢ ਰਿਹਾ ਘਰਾਂ ਨੂੰ ਖਰਾਬ ਕਰ ਰਿਹਾ ਚਾਹੇ ਵਾਰ ਨੰਬਰ 1 ਦੀ ਗੱਲ ਹੈ ਚਾਹੇ ਉਹ ਬਾਗੜੀਆਂ ਰੋਡ ਦੇ ਜਿਹੜੇ ਵਸਨੀਕ ਨੇ ਉਹਨਾਂ ਦੀ ਗੱਲ ਹਰ ਪਾਸਿਓਂ ਇਹਨਾਂ ਨੇ ਬੁਰਾ ਹਾਲ ਕਰ ਦਿੱਤਾ ਸਾਡੇ ਲੋਕਾਂ ਦਾ